ਲੋਕ ਹਿੱਤ, ਲੋਕਾਂ ਦੀ ਆਵਾਜ਼।
ਵਿਧਾਨ ਸਭਾ ਹਲਕਾ ਖੇਮਕਰਨ ਅੰਦਰ ਆਉਂਦੇ ਪਿੰਡ ਤਲਵੰਡੀ ਸੋਭਾ ਸਿੰਘ ਵਿਖੇ ਪੰਚਾਇਤੀ ਜ਼ਮੀਨ ਦਾ ਵਿਵਾਦ ਪੂਰੀ ਤਰ੍ਹਾਂ ਭਖਿਆ ਹੋਇਆ ਹੈ। ਇਸ ਵਿਵਾਦ ਅੰਦਰ ਦੋ ਕਿਸਾਨ ਜਥੇਬੰਦੀਆਂ ਆਹਮੋ ਸਾਹਮਣੀਆਂ ਹੋਈਆਂ ਦਿਖਾਈ ਦਿੰਦੀਆਂ ਹਨ। ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂਆਂ ਨੇ ਪੂਰੀ ਤਰ੍ਹਾਂ ਕਿਸਾਨ ਆਗੂ ਮੇਹਰ ਸਿੰਘ ਤਲਵੰਡੀ ਦੇ ਹੱਕ 'ਚ ਆਉਂਦਿਆਂ ਕਿਹਾ ਕਿ ਉਹ ਗੁਰਦੁਆਰਾ ਬਾਬਾ ਲੱਛੀ ਰਾਮ ਦੇ ਸਥਾਨ ਤੇ ਖੜ੍ਹੇ ਹਨ। ਜੇ ਉਹਨਾਂ ਦੇ ਆਗੂ ਨੇ ਕਿਸੇ ਤੋਂ ਪੈਸਿਆਂ ਦੀ ਮੰਗ ਕੀਤੀ ਹੋਵੇ ਤਾਂ ਉਹ ਮੇਹਰ ਸਿੰਘ ਆਪਣੇ ਪਰਿਵਾਰ ਨਾਲ ਅੱਜ ਗੁਰਦੁਆਰਾ ਸਾਹਿਬ ਵਿਖੇ ਖੜ੍ਹਾ ਹੈ ਅਤੇ ਇਸੇ ਤਰ੍ਹਾਂ ਉਹਨਾਂ ਨੇ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕਰਦਿਆਂ ਪੰਚਾਇਤੀ ਜ਼ਮੀਨ ਦੀ ਬੋਲੀ ਦੁਬਾਰਾ ਕਰਾਉਣ ਦੀ ਮੰਗ ਵੀ ਕੀਤੀ। ਇਸ ਸੰਬੰਧੀ Lok Hit Punjabi channel ਵੱਲੋਂ ਇੱਕ ਵਿਸ਼ੇਸ਼ ਰਿਪੋਰਟ ਪੇਸ਼ ਹੈ। ਸਾਡੇ ਚੈਨਲ YouTube ਤੇ ਸਬਸਕ੍ਰਾਈਬ, Facebook, Instagram ਤੇ ਫਾਲੋ ਜ਼ਰੂਰ ਕਰੋ। ਧੰਨਵਾਦ ਜੀ।
ਜਿੰਦਾਬਾਦ, ਜਿੰਦਾਬਾਦ। ਹਲਕਾ ਵਿਧਾਇਕ ਸਰਵਣ ਸਿੰਘ ਧੁੰਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਧੱਕੇਸ਼ਾਹੀ ਕਰਨ ਵਾਲਾ ਸਰਵਣ ਧੁੰਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਧੱਕੇਸ਼ਾਹੀ ਨਹੀਂ ਹੋਣ ਦਿਆਂਗੇ।
ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ।
ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਧੱਕੇਸ਼ਾਹੀ ਕਰਨ ਵਾਲਾ ਸਰਵਣ ਧੁੰਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਹਲਕਾ ਵਿਧਾਇਕ ਸਰਵਣ ਸਿੰਘ ਧੁੰਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਦੂਰੋਂ ਦੂਰੋਂ ਪੈਟਰੋਲ ਜੇ ਦੂਰੋਂ ਕਰੋ ਤੁਹਾਡਾ ਦੂਸ਼ਣ।
ਜਿੰਦਾਬਾਦ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ। ਇੱਥੋਂ ਦਾ ਵਿਧਾਇਕ ਮੁਰਦਾਬਾਦ। ਇੱਥੋਂ ਦਾ ਵਿਧਾਇਕ ਮੁਰਦਾਬਾਦ। ਧੱਕੇਸ਼ਾਹੀ ਨਹੀਂ ਚੱਲਣ ਦਿਆਂਗੇ। ਧੱਕੇਸ਼ਾਹੀ ਨਹੀਂ ਚੱਲਣ ਦਿਆਂਗੇ। ਬੋਲੇ ਸੋ ਨਿਹਾਲ।
ਕੀ ਨਾਮ ਭਾਈ ਤੁਹਾਡਾ ਜੀ?
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਸੇਵਾਦਾਰ ਦਲਬੀਰ ਸਿੰਘ ਭੂਰਾ।
ਜਿਹੜਾ ਇੱਕ ਤਲਵੰਡੀ ਸੋਭਾ ਸਿੰਘ ਮਸਲਾ ਚੱਲਣ ਦਾ, ਜਿਹੜਾ ਕਿ ਝਗੜਾ ਹੋਇਆ ਵਾ, ਉਹਦੇ ਵਿੱਚ ਜਿਹੜੀ ਦੂਜੀ ਪਾਰਟੀ ਕੁਲਦੀਪ ਸਿੰਘ ਹੋਣੀ, ਉਹਨਾਂ ਨੇ ਦੋਸ਼ ਲਾਏ ਨੇ ਕਿ ਮੇਹਰ ਸਿੰਘ ਹੋਣਾ ਜਿਹੜੀ ਪੰਚਾਇਤੀ ਬੋਲੀ ਇਹ ਤੋਂ ਪਿਛਲੀ ਹੋਈ ਸੀ, ਉਹਦੇ ਵਿੱਚ ਇਹਨਾਂ ਤੋਂ 1.5 ਲੱਖ ਰੁਪਈਆ ਮੰਗਿਆ। ਕੀ ਮਸਲਾ ਕੀ ਹੈ ਜੀ?
ਦੇਖੋ, ਇਹ ਤਾਂ ਸਾਰਿਆਂ ਨੂੰ ਪਤਾ ਹੈ, ਨਗਰ ਨੂੰ ਵੀ ਪਤਾ ਹੈ, ਉਹ ਲਾਗੇ ਲਾਗੇ ਵੀ ਸਾਰੇ ਪਿੰਡਾਂ ਨੂੰ ਪਤਾ ਵੀ ਜੋ ਉੱਥੇ ਹੋਇਆ ਹੈ।
ਉਹ ਤਾਂ ਇੱਕ ਇਲਜ਼ਾਮ ਲਾਉਣ ਨੂੰ ਤਾਂ ਆਪਾਂ ਕਿਸੇ ਤੇ ਵੀ ਲਾ ਸਕਦੇ ਹਾਂ, ਪਰ ਉਹਨੂੰ ਸਾਬਤ ਕਰਨਾ ਬੜਾ ਔਖਾ ਹੋ ਜਾਂਦਾ। ਜੇ ਆਪਾਂ ਇੱਕ ਝੂਠ ਬੋਲਾਂਗੇ ਤੇ 100 ਝੂਠ ਬੋਲਣਾ ਪੈਣਾ ਹੈ। ਔਰ ਜੇ ਉਹਨਾਂ ਕੋਲ ਕੋਈ ਪ੍ਰੂਫ ਹੈਗਾ ਤੇ ਲੈ ਆਉਣ, ਇਹ ਸੱਚੇ ਆ। ਔਰ ਜਿਹੜੀ ਦੂਜੀ ਗੱਲ ਇਹ ਵੀ ਆਪਣੀ ਸਤਿਕਾਰਯੋਗ ਜਥੇਬੰਦੀ ਕੋਟ ਬੁੱਢਾ, ਅਸੀਂ ਬਹੁਤ ਸਤਿਕਾਰ ਕਰਦੇ ਹਾਂ ਉਹਨਾਂ ਸਾਥੀਆਂ ਦਾ, ਪਰ ਉਹਨਾਂ ਨੂੰ ਵੀ ਚਾਹੀਦਾ ਸੀ ਵੀ ਬੋਲਣ ਤੋਂ ਪਹਿਲਾਂ, ਮੀਡੀਆ ਸਾਹਮਣੇ ਬਿਆਨ ਦੇਣ ਤੋਂ ਪਹਿਲਾਂ ਇਹਦੀ ਪਰਖ ਕਰ ਲੈਂਦੇ, ਪਿੰਡ ਦੇ ਵਿੱਚ ਆ ਕੇ ਪਤਾ ਕਰ ਲੈਂਦੇ ਵੀ ਲੜਾਈ ਹੋਈ ਆ ਜਾਂ ਇਹ ਗੱਲਾਂ ਹੈਗੀਆਂ ਜਾਂ ਨਹੀਂ। ਸਿਰਫ ਚਾਰ ਬੰਦੇ ਗਏ ਮੇਹਰ ਸਿੰਘ ਨਾਲ, ਕੋਈ ਇਹਨਾਂ ਦੇ ਹੱਥ 'ਚ ਡਾਂਗ ਨਹੀਂ, ਕੋਈ ਲੜਾਈ ਨਹੀਂ ਹੋਈ, ਨਜਾਇਜ਼ ਸੱਟਾਂ ਬਣਾ ਕੇ ਹਸਪੀਟਲ ਦੇ ਵਿੱਚ ਪਏ ਆ। ਔਰ ਉਹਨਾਂ ਦਾ ਇੱਕ ਝੂਠ ਦਾ ਸਾਥ ਦੇਣ ਵਾਸਤੇ ਔਰ ਕੋਟ ਬੁੱਢੇ ਦੀ ਜਥੇਬੰਦੀ ਉੱਥੇ ਗਈ ਆ। ਔਰ ਇਹ ਅੱਜ ਇਸ ਚੀਜ਼ ਦਾ ਇਮਤਿਹਾਨ ਦੇਣ ਵਾਸਤੇ ਗੁਰਦੁਆਰਾ ਸਾਹਿਬ ਇਕੱਤਰ ਹੋਏ ਆ ਸਾਰੇ, ਵੀ ਸਾਡੇ ਤੋਂ ਅਸੀਂ ਗੁਰਦੁਆਰਾ ਸਾਹਿਬ ਇਕੱਠੇ ਹੋਏ ਆ। ਜੇ ਇਹ ਗੱਲ ਸੱਚ ਆ ਵੀ ਇਹਨਾਂ ਨੇ ਸੱਟਾਂ ਲਾਈਆਂ, ਮੇਹਰ ਸਿੰਘ ਨਾਲ ਬੰਦੇ ਲੈ ਕੇ ਗਿਆ ਕੋਈ 40-50, ਇਹਨਾਂ ਨੇ ਸੱਟਾਂ ਲਾਈਆਂ, ਤੇ ਅਸੀਂ ਠੋਕ ਕੇ ਮੇਹਰ ਸਿੰਘ ਦੇ ਵਿਰੁੱਧ ਹੋਵਾਂਗੇ, ਠੋਕ ਕੇ ਮੇਹਰ ਸਿੰਘ ਤੇ ਪਰਚਾ ਕਰਾਵਾਂਗੇ। ਅਗਰ ਜੇ ਉਹ ਬੰਦੇ ਝੂਠੇ ਆ ਤੇ ਫਿਰ ਅਸੀਂ ਉਹ ਸਤਿਕਾਰਯੋਗ ਜਥੇਬੰਦੀ ਨੂੰ ਵੀ ਆਹਨੇ ਆ ਵੀ ਉਹਨਾਂ ਤੇ ਪਰਚਾ ਹੋਣਾ ਚਾਹੀਦਾ ਹੈ ਔਰ ਇਹ ਇਨਸਾਫ ਮਿਲਣਾ ਚਾਹੀਦਾ ਹੈ, ਬੋਲੀ ਹੋਣੀ ਚਾਹੀਦੀ ਆ ਔਰ ਸਹੀ ਬੰਦੇ ਨੂੰ ਉਹਦੇ ਪੈਲੀ ਮਿਲਣੀ ਚਾਹੀਦੀ। ਜਿਹੜਾ ਬੋਲੀ ਦਿੰਦਾ ਹੈ, ਬੋਲੀ ਦੇ ਕੇ ਜਿਹੜਾ ਮਰਜ਼ੀ ਪੈਲੀ ਲਿਜਾ ਸਕਦਾ, ਪਰ ਝੂਠ ਝੂਠ ਰਹਿਣਾ, ਸੱਚ ਸੱਚ ਰਹਿਣਾ।
ਕੀ ਨਾਂ ਭਾਈ ਤੁਹਾਡਾ?
ਮੇਰਾ ਨਾਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਸੇਵਾਦਾਰ ਪਰਮਜੀਤ ਸਿੰਘ ਤਲਵੰਡੀ।
ਇਹ ਜਿਹੜਾ ਮਸਲਾ ਚੱਲਣ ਡਿਆ ਤੁਹਾਡੇ ਪਿੰਡ ਦਾ, ਕਈ ਦਿਨਾਂ ਤੋਂ ਜਿਹੜਾ ਝਗੜਾ ਹੋਇਆ ਵਾ, ਮੇਹਰ ਸਿੰਘ ਦੇ ਜਿਹੜਾ ਲੜਾਈ ਹੋਈ ਹੈ, ਕੀ ਮਾਮਲਾ ਕੀ ਹੈ ਸਾਰਾ ਜੀ ਇਹ?
ਇਹ ਮਾਮਲਾ ਪੰਚਾਇਤੀ ਜ਼ਮੀਨ ਨੂੰ ਲੈ ਕੇ ਇਹ ਵਿਵਾਦ ਜਿਹੜਾ ਵਧਿਆ ਹੈ। ਇਹ ਮੇਹਰ ਸਿੰਘ ਬੀਡੀਓ ਸਾਹਿਬ ਨੂੰ ਮਿਲਣ ਗਏ ਆ, ਉਹ ਅੰਦਰ ਉੱਥੇ ਇਹਨਾਂ ਦੇ ਗਲ ਪੈ ਗਏ ਆ ਤੇ ਉੱਥੇ ਸਗੋਂ ਉਲਟਾ ਗਲ ਪਏ ਆ। ਇਹ ਤਿੰਨ ਚਾਰ ਜਣੇ ਸੀ, ਉਹ 25-30 ਜਣੇ ਸੀ ਤੇ ਬਾਅਦ ਚ ਕੋਈ ਗੱਲ ਨਹੀਂ ਹੋਈ, ਇਹ ਬਾਹਰ ਆ ਗਏ ਆ ਤੇ ਉਹਨਾਂ ਨੇ ਦੁਬਾਰਾ ਜਾਣ ਕੇ ਨਜਾਇਜ਼ ਸੱਟਾਂ ਬਣਾ ਕੇ ਤੇ ਉੱਥੇ ਦਾਖਲ ਹੋ ਗਏ ਆ। ਅਸੀਂ ਆਹਨੇ ਆ ਕਿ ਗੁਰਦੁਆਰਾ ਸਾਹਿਬ ਆ ਕੇ ਉਹ ਕਹਿ ਦੇਣ ਕਿ ਸੱਟਾਂ ਦੂਜਾ ਜਾਇਜ਼ ਆ ਤੇ ਅਸੀਂ ਨਾਲ ਖਲੋ ਕੇ ਉਹਨਾਂ ਦੇ ਮੇਹਰ ਸਿੰਘ ਤੇ ਪਰਚਾ ਕਰਵਾ ਦਿਆਂਗੇ। ਇਹ ਜਿਹੜੀਆਂ ਨਜਾਇਜ਼ ਕੰਮ ਆ, ਉਹ ਨਾ ਪਿੰਡ 'ਚ ਹੋਏ ਆ ਤੇ ਨਾ ਹੀ ਹੋਣ ਦੇਣੇ। ਜਥੇਬੰਦੀ ਉਹਦੇ ਨਾਲ ਡਟ ਕੇ ਖਲੋਤੀ ਆ। ਤੇ ਬਾਕੀ ਜਿਹੜੀ ਸਾਡੀ ਸਤਿਕਾਰਯੋਗ ਜਥੇਬੰਦੀ ਕੋਟ ਬੁੱਢਾ ਸਾਹਿਬ ਦੀ ਆ, ਉਹਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਆ ਕਿ ਪਹਿਲੋਂ ਸੱਚਾਈ ਜਿਹੜੀ ਆ ਉਹਨੂੰ ਪਰਖ ਲੈਣਾ ਚਾਹੀਦਾ ਵਾ। ਪਿੰਡ ਦੇ ਵਿੱਚ ਉਹਨਾਂ ਦੀ ਜਥੇਬੰਦੀ ਦੇ ਹੋਰ ਵੀ ਆਗੂ ਹੈਗੇ, ਉਹਨਾਂ ਤੋਂ ਪੁੱਛ ਲੈਣਾ ਚਾਹੀਦਾ ਕਿ ਸੱਚਾਈ ਕੀ ਆ। ਜੋ ਸੱਚਾਈ ਹੋਵੇ ਉਹ 'ਤੇ ਪਹਿਰਾ ਦੇਣਾ ਚਾਹੀਦਾ ਵਾ। ਅਸੀਂ ਤੇ ਉਹਨਾਂ ਨੂੰ ਵੀ ਆਹਨੇ ਆ ਕਿ ਆ ਜਾਓ, ਤੁਸੀਂ ਆ ਜਾਓ, ਅੱਗੇ ਪਹਿਲ ਕਦਮੀ ਕਰ ਲਓ, ਆਓ ਆਪਾਂ ਸਾਰੇ ਰਲ ਕੇ ਕਿਸੇ ਗੁਰਦੁਆਰਾ ਸਾਹਿਬ ਬਹਿ ਜਾਂਦੇ ਆ ਤੇ ਜੋ ਸੱਚਾਈ ਆ ਉਹ ਸਾਹਮਣੇ ਆਊਗੀ। ਜੇ ਮੇਹਰ ਸਿੰਘ ਗਲਤ ਹੋਊਗਾ ਤੇ ਅਸੀਂ ਤੁਹਾਡੇ ਨਾਲ ਖਲੋ ਕੇ ਜੋ ਬਣਦੀ ਕਾਰਵਾਈ ਹੋਊ ਤੇ ਕਰਾਵਾਂਗੇ, ਤੇ ਨਹੀਂ ਤੇ ਉਹਨਾਂ ਤੋਂ ਮਾਫੀ ਮੰਗਾ ਕੇ ਤੇ ਰਾਜੀਨਾਮਾ ਕਰਾਉਣਾ ਚਾਹੀਦਾ।
ਸਾਬਕਾ ਸਰਪੰਚ ਕੁਲਦੀਪ ਸਿੰਘ ਨੇ ਉਹਨਾਂ ਦੋਸ਼ ਵੀ ਲਾਏ ਮੇਹਰ ਸਿੰਘ ਨਾਲ ਕਿ ਪਿਛਲੀ ਜਿਹੜੀ ਬੋਲੀ ਜ਼ਮੀਨ ਦੀ ਉਹਦੇ ਵਿੱਚ ਇਹਨਾਂ 1.5 ਲੱਖ ਰੁਪਏ ਦੀ ਉਹਨਾਂ ਤੋਂ ਮੰਗ ਕੀਤੀ ਸੀ, ਜੇ ਉਹਨਾਂ ਦਿੱਤੇ ਨਹੀਂ ਤੇ ਜਥੇਬੰਦੀ ਦੀ ਆੜ 'ਚ ਵਿਰੋਧ ਕਰਨ ਦੇ।
ਇਹ ਤੇ ਸਰ ਤੁਸੀਂ ਵੀ ਸਿਆਣੇ ਜੇ ਕਿ ਜਦੋਂ ਕਿਸੇ ਨਾਲ ਕੋਈ ਵਿਵਾਦ ਛਿੜ ਪੈਂਦਾ, ਕੋਈ ਲੜਾਈ ਫਸਾਦ ਹੋ ਜਾਂਦਾ, ਉਦੋਂ ਉਹਦੇ ਦੋਸ਼ ਜਿਹੜੇ ਉਹ ਲੱਗਦੇ ਹੀ ਲੱਗਦੇ ਆ। ਜੇ ਫਰਜ਼ ਕਰੋ ਇਹਨਾਂ ਨੇ ਕਿਹਾ ਵਾ ਤੇ ਕੋਈ ਉਹਦਾ ਸਬੂਤ ਦੇਣ, ਕੋਈ ਰਿਕਾਰਡਿੰਗ ਦੇਣ, ਕੋਈ ਗੱਲਬਾਤ ਕਰਦਿਆਂ ਦਾ ਕੋਈ ਪ੍ਰੂਫ ਦੇਣ, ਤੇ ਜੇ ਇਹੋ ਜਿਹੀ ਕੋਈ ਗੱਲ ਹੋਊਗੀ ਤੇ ਅਸੀਂ ਉਹਨਾਂ ਦੇ ਜੋ ਵੀ ਬਣਦੀ ਕਾਰਵਾਈ ਜਥੇਬੰਦੀ ਵੱਲੋਂ ਉਹ ਮਿਹਰ ਸਿੰਘ ਉੱਤੇ ਡਟ ਕੇ ਕਰਾਂਗੇ। ਇਹੋ ਜਿਹੀ ਗੱਲ ਨਾ ਜਥੇਬੰਦੀ ਬਰਦਾਸ਼ਤ ਕਰਦੀ ਆ ਕਿ ਕਿਸੇ ਤੋਂ ਪੈਸੇ ਮੰਗਦੀ ਆ ਤੇ ਨਾ ਹੀ ਕਿਸੇ ਤੋਂ ਲੈਂਦੀ ਆ। ਇਸ ਕੰਮ ਦੇ ਵਿਰੋਧ ਦੇ ਵਿੱਚ ਆ ਜਥੇਬੰਦੀ। ਉਹ ਸਾਨੂੰ ਕੋਈ ਪ੍ਰੂਫ ਕਰਨ ਕਿ ਆਹ ਇਹ 1.5 ਲੱਖ ਰੁਪਈਆ ਮੰਗੇ ਦਾ ਆਹ ਪ੍ਰੂਫ ਆ, ਤੇ ਜੋ ਆਖਣਗੇ ਅਸੀਂ ਉਹ ਇਹਨਾਂ ਨੂੰ ਹਰਜਾਨਾ ਭਰਾਵਾਂਗੇ, ਨਾਲੇ ਇਹਨਾਂ ਤੋਂ ਮਾਫੀ ਮੰਗਾਵਾਂਗੇ।
ਹਾਂਜੀ, ਕੀ ਨਾਂ ਪ੍ਰਧਾਨ ਜੀ ਤੁਹਾਡਾ?
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਸੇਵਾਦਾਰ ਮਿਹਰ ਸਿੰਘ, ਤਲਵੰਡੀ।
ਅੱਜ ਜਿਹੜਾ ਇੱਕ ਤੁਹਾਡੇ ਵੱਲੋਂ ਪੁਤਲਾ ਫੂਕਿਆ ਗਿਆ ਹੈ ਤੇ ਇੱਕ ਹੁਣ ਤੁਸੀਂ ਗੁਰਦੁਆਰਾ ਸਾਹਿਬ 'ਚ ਇਕੱਠੇ ਹੋਏ ਜੀ, ਕੀ ਮਾਮਲਾ ਕੀ ਹੈ ਜੀ, ਕਾਹਤੋਂ ਇਕੱਠੇ ਹੋਏ?
ਵੇਖੋ ਜੀ, ਮਾਮਲਾ ਇਦਾਂ ਕਿ ਅਸੀਂ ਗੁਰਦੁਆਰਾ ਸਾਹਿਬ ਤਾਂ ਇਕੱਠੇ ਹੋਏ ਆ ਕਿ ਗੁਰੂ ਤੋਂ ਗਾਂਹ ਕੁਛ ਨਹੀਂ ਹੈਗਾ। ਜਦੋਂ ਗੁਰੂ ਘਰ ਖਲੋ ਜਾਈਏ ਤੇ ਉਦੋਂ ਕਿਸੇ ਵੀ ਚੀਜ਼ ਦਾ ਝੂਠ ਬੋਲਣਾ ਜਿਹੜਾ ਉਹ ਸਾਫ਼ ਹੋ ਜਾਂਦਾ ਵਾ। ਜਿਹੜਾ ਗੁਰਦੁਆਰੇ ਦੀ ਹਜ਼ੂਰ 'ਚ ਆ ਜਾਂਦਾ ਨਾ, ਉਹ ਗੁਰੂ ਨੂੰ ਸਾਫ਼ ਸਾਫ਼ ਪ੍ਰਤੱਖ ਸਮਝ ਕੇ ਆ ਜਾਂਦਾ ਵਾ। ਤੇ ਮੈਂ ਜਿੰਨੀਆਂ ਵੀ ਗੱਲਾਂ ਕਰੂੰਗਾ, ਉਹ ਬਿਲਕੁਲ ਸੱਚ ਕਰੂੰਗਾ ਕਿ ਮਾਮਲਾ ਇਹ ਆ ਕਿ ਸਾਡੇ ਪਿੰਡ ਦੀ 84 ਕਿੱਲੇ ਪੈਲੀ ਆ, ਜਿਹਦੇ ਤੇ ਜਿਹੜੀ ਵੀ ਸਰਕਾਰ ਆਉਂਦੀ ਆ, ਉਹੋ ਹੀ ਕਬਜ਼ਾ ਕਰ ਲੈਂਦੀ ਆ ਤੇ ਦੂਜੇ ਕਿਸੇ ਨੂੰ, ਗਰੀਬ ਨੂੰ ਨਹੀਂ ਕੁਝ ਵੀ ਦਿੰਦੀ। ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਸੇਵਾਦਾਰ ਹੋਣ ਦੇ ਨਾਂ ਤੇ ਉਹਦੇ ਤੇ ਸਟੈਪ ਲਿਆ ਕਿ ਪੈਲੀ ਦੀ ਜਨਤਕ ਬੋਲੀ ਹੋਵੇ, ਗਰੀਬਾਂ ਦੇ ਹਰ ਇੱਕ ਨੂੰ ਹੱਕ ਹੋਵੇ ਕਿ ਉਹ ਭਾਵੇਂ ਕਿੱਲਾ ਅੱਧਾ ਕਿੱਲਾ ਲੈ ਸਕੇ। ਪਰ ਸਰਵਣ ਸਿੰਘ ਧੁੰਦੀ ਜਿਉਂਦੀ ਸਰਕਾਰ ਆਈ ਆ, ਉਹ ਆਪਦੇ ਚੇਤਿਆਂ ਨੂੰ ਵਾਹ ਰਹੀ ਆ। ਉਹਦੇ ਤੇ ਅਸੀਂ 1 ਤਰੀਕ ਨੂੰ ਡੀਡੀਪੀਓ ਸਾਹਿਬ ਕੋਲ ਗਏ ਸਾਂ ਤੇ ਉਹਨੇ ਕਿਹਾ ਤੁਹਾਡੇ ਪਿੰਡ ਬੋਲੀ ਹੋਣ ਡਈ ਆ। ਅਸੀਂ ਪਿੰਡ ਆ ਕੇ ਬੀਡੀਓ ਸਾਹਿਬ ਨੂੰ ਮਿਲੇ ਆ ਵੀ ਤੁਸੀਂ ਬੋਲੀ ਕਰਨ ਆਏ ਜੇ, ਪਰ ਆਹ ਜਿਹੜੇ ਤੁਸੀਂ ਨਾਂ ਦਿੱਤੇ ਨੇ, ਫਲਾਣੇ ਫਲਾਣੇ ਬੰਦੇ ਦਾ ਕਬਜ਼ਾ ਵਾ, ਇਹਨਾਂ ਬੰਦਿਆਂ ਕੋਲ ਪੈਲੀ ਹੈ ਨਹੀਂ ਗੀ ਤੇ ਇਹਨਾਂ ਦੀ ਇਨਕੁਆਇਰੀ ਕਰਕੇ ਫੇਰ ਬੋਲੀ ਕਰਿਓ। ਉੱਥੇ ਕੋਈ ਸਿਖਾਏ ਹੋਏ ਅਨਸਰ ਜਿਹੜੇ ਆ, ਉਹ ਸਾਡੇ ਗਲ ਪਏ ਆ। ਉੱਥੇ ਸਾਡੀ ਗਾਲੋ ਗਲੋਚ ਹੋਈ ਆ। ਸਭ ਤੋਂ ਪਹਿਲੋਂ ਮੈਂ ਗੁਰੂ ਘਰ ਖਲੋ ਕੇ ਗੱਲ ਕਹਿਣਾ ਕਿ ਸਾਡੀ ਜਿਹੜੀ ਗਾਲੋ ਗਲੋਚ ਹੋਈ, ਉਹ ਉੱਥੇ ਸਕੂਲ ਦੇ ਵਿੱਚ ਅੰਦਰ ਹੀ ਹੋਈ ਆ, ਕਿਸੇ ਨੂੰ ਕੋਈ ਸੱਟ ਨਹੀਂ ਲੱਗੀ। ਅਸੀਂ ਗੁਰੂ ਘਰ ਖਲੋਤੇ ਆ, ਜੇ ਝੂਠ ਬੋਲਦੇ ਹੋਈਏ ਤੇ। ਕੱਲ ਮੇਰੇ ਖਿਲਾਫ ਇੱਕ ਸਾਡੇ ਪਿੰਡ ਦੇ ਸਰਪੰਚ ਸਾਹਿਬ ਆ, ਕੁਲਦੀਪ ਸਿੰਘ ਸਾਬਕਾ ਸਰਪੰਚ, ਉਹਨੇ ਦੋਸ਼ ਲਾਏ ਮੇਰੇ ਤੇ। ਮੈਂ ਉਹ ਦੋਸ਼ਾਂ ਨੂੰ ਸਿੱਧ ਕਰਦਾ ਆਪਣੇ ਪਿੰਡ ਵਿੱਚ, ਆਪਣੀ ਜਥੇਬੰਦੀ ਵਿੱਚ, ਕੋਟ ਬੁੱਢਾ ਜਥੇਬੰਦੀ ਵਿੱਚ ਆਪਦਾ ਸਪਸ਼ਟੀਕਰਨ ਦੇਣ ਨੂੰ ਖਲੋਤਾ ਵਾਂ ਕਿ ਕੁਲਦੀਪ ਸਿੰਘ ਸਰਪੰਚ ਨੇ ਕਿਹਾ ਕਿ ਮਿਹਰ ਸਿੰਘ ਨੇ ਮੇਰੇ ਤੋਂ 1.5 ਲੱਖ ਰੁਪਈਆ ਮੰਗਿਆ, ਮਿਹਰ ਸਿੰਘ ਲੋਕਾਂ ਤੋਂ ਪੈਸੇ ਲੈਂਦਾ ਵਾ, ਮਿਹਰ ਸਿੰਘ ਨੇ 40 ਬੰਦੇ ਲਿਆ ਕੇ ਸੱਟਾਂ ਲਾਈਆਂ ਵਾ। ਮੈਂ ਠੋਕ ਕੇ ਗੱਲ ਕਹਿਣਾ ਵਾਂ, ਇਸ ਗੁਰਦੁਆਰੇ, ਕਿਸੇ ਹੋਰ ਗੁਰਦੁਆਰੇ, ਕੋਟ ਬੁੱਢਾ ਜਥੇਬੰਦੀ ਸਤਿਕਾਰਯੋਗ, ਕੁਲਦੀਪ ਸਿੰਘ ਸਰਪੰਚ ਜਿਹੜੇ ਬੰਦੇ ਵੱਢ ਕੇ ਲੰਮੇ ਪਿਆ ਵਾ, ਐਸੇ ਗੁਰਦੁਆਰੇ ਆ ਕੇ ਧਿਆ ਦੇ ਦੇਣ ਤੇ ਜੇ ਮੇਰੇ ਬੰਦੇ ਕਿਸੇ ਨੇ ਡੰਡਾ ਵੀ ਮਾਰਿਆ ਹੋਵੇ, ਸੱਟ ਲਾਈ ਹੋਵੇ ਤੇ ਸਾਡੇ ਤੇ ਪਰਚਾ ਹੋ ਜੇ, ਸਾਨੂੰ ਕੋਈ ਵੀ ਗਿਲਾ ਸ਼ਿਕਵਾ ਨਹੀਂਗਾ। ਪਰਚਾ ਵੀ ਕਰਾ ਦੇਣ ਤੇ ਮਾਫੀ ਵੀ ਮੰਗਾਂਗੇ ਵੀ ਸੱਟਾਂ ਹੀ ਲਾਈਆਂ ਵਾ, ਸਾਡੇ ਤੇ ਪਰਚਾ ਵੀ ਤੇ ਮਾਫੀ ਵੀ ਮੰਗਾਂਗੇ ਪੰਚਾਇਤ ਦੇ ਵਿੱਚ। ਇਹ ਮੇਰਾ ਮੀਡੀਆ ਸਾਹਮਣੇ ਬਿਆਨ ਆ। ਦੂਜੇ ਪਾਸੇ ਸਰਦਾਰ ਸੁੱਚਾ ਸਿੰਘ ਜੀ ਮੇਰੇ ਸਤਿਕਾਰਯੋਗ ਆ, ਮੇਰੇ ਵੱਡੇ ਭਾਊ ਆ, ਸੂਬੇ ਦੇ ਜਨਰਲ ਸਕੱਤਰ ਆ। ਉਹਨਾਂ ਨੇ ਮੇਰੇ ਤੇ ਵੱਡੇ ਵੱਡੇ ਦੋਸ਼ ਲਾਏ ਆ। ਮੈਂ ਕੋਟ ਬੁੱਢਾ ਸਰਦਾਰ ਇੰਦਰਜੀਤ ਸਿੰਘ ਸੂਬਾ ਪ੍ਰਧਾਨ ਤੇ ਕੋਟ ਬੁੱਢਾ ਦੀ ਜਿੰਨੀ ਵੀ ਮੈਂਬਰਸ਼ਿਪ ਆ, ਜਿੰਨੀ ਵੀ ਉਹ ਜਥੇਬੰਦੀ ਆ, ਉਹਨਾਂ ਨੂੰ ਦੱਸਣਾ ਚਾਹੁੰਦਾ ਵਾਂ ਕਿ ਜਿਹੜੇ ਸਰਦਾਰ ਸੁੱਚਾ ਸਿੰਘ ਲੱਧੂ ਨੇ ਮੇਰੇ ਤੇ ਦੋਸ਼ ਲਾਏ ਆ, ਉਹ ਕਿਸੇ ਗੁਰਦੁਆਰੇ ਜਾ ਕੇ ਬਹਿ ਕੇ ਇਹ ਚੀਜ਼ ਦੀ ਕਸਮ ਖਾ ਜਾਣ ਤੇ ਨਾਲ ਇਹ ਚੀਜ਼ ਦੀ ਵੀ ਕਸਮ ਖਾਣ ਵੀ ਲੜਾਈ ਜਿਹੜੀ ਆ ਮਿਹਰ ਸਿੰਘ ਨੇ ਬੰਦਿਆਂ ਨੇ ਇਹ ਬੰਦੇ ਵੱਢੇ ਆ। ਜੋ ਸਰਦਾਰ ਸੁੱਚਾ ਸਿੰਘ ਲੱਧੂ ਔਰ ਕੋਟ ਬੁੱਢਾ ਸਰਕਾਰ ਜਥੇਬੰਦੀ ਮੈਨੂੰ ਸਜ਼ਾ ਦਊਗੀ, ਮੈਂ ਸਜ਼ਾ ਭੁਗਤੂੰਗਾ, ਤੇ ਨਹੀਂ ਤੇ ਲੱਧੂ ਸਾਹਿਬ ਤੇ ਬਣਦੀ ਕਾਰਵਾਈ ਕਰਕੇ ਤੇ ਉਹਦੇ ਤੋਂ ਇਨਸਾਫ ਦੀ ਮੰਗ ਕਰਦਾ ਵਾਂ ਕੋਟ ਬੁੱਢਾ ਜਥੇਬੰਦੀ ਕੋਲੋਂ। ਤੇ ਅਸੀਂ ਫੈਸਲਾ ਵੀ ਕਰਾਂਗੇ ਗਾਂਹ ਆਉਣ ਲਾ ਵੀ ਕੋਟ ਬੁੱਢਾ ਦੇ ਜਥੇਬੰਦੀ ਦਾ ਲੱਧੂ ਸਾਹਿਬ ਆ, ਜੇ ਸਾਨੂੰ ਇਨਸਾਫ ਕੋਈ ਨਾ ਮਿਲਿਆ, ਅਸੀਂ ਮੀਡੀਆ ਸਮੇਤ 2 ਦਿਨਾਂ ਤੱਕ ਫਿਰ ਉਹਦੇ ਘਰੇ ਵੀ ਜਾਵਾਂਗੇ, ਉਹਦੇ ਪਿੰਡ ਵੀ ਜਾਵਾਂਗੇ ਤੇ ਬਹਿ ਕੇ ਉਹ ਤੋਂ ਇਹ ਗੱਲ ਦਾ ਇਨਸਾਫ ਵੀ ਲਵਾਂਗੇ ਕਿ ਲੱਧੂ ਸਾਹਿਬ, ਨਾ ਹੀ ਅੱਜ ਸੱਟਾਂ ਲਾਈਆਂ ਈ, ਨਾ ਕੱਲ੍ਹ ਲਾਈਆਂ ਈ, ਤੂੰ ਆਪਦੇ ਧਰਮ ਧਿਆਨ ਨੂੰ ਆਪਦੇ ਪਿੰਡ ਹੀ ਗੁਰਦੁਆਰੇ ਸਹੁੰ ਖਾ ਕੇ ਕਹਿ ਦੇ ਤੇ ਸਾਡੇ ਤੇ ਪਰਚੇ ਕਰ ਦੇਣ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਸੇਵਾਦਾਰ ਮੇਹਰ ਸਿੰਘ ਤਲਵੰਡੀ।
ਭਾਈ ਤੁਹਾਡਾ?
ਸਰਦਾਰ ਹੀਰਾ ਸਿੰਘ।
ਕਿਹੜਾ ਪਿੰਡ ਜੀ?
ਤਲਵੰਡੀ ਸੋਭਾ ਸਿੰਘ ਜੀ।
ਇਹ ਜਿੱਦਣ ਇੱਥੇ ਬੋਲੀ ਹੋਈ ਆ ਜੀ, ਉਦਣ ਜਿਹੜਾ ਉੱਥੇ ਤਕਰਾਰ ਹੋਇਆ ਏ ਭਾਈ ਮਿਹਰ ਸਿੰਘ ਦਾ ਤੇ ਕੁਝ ਹੋਰ ਜਿਹੜੇ ਵਿਅਕਤੀ ਨੇ, ਕੀ ਗੱਲ ਕੀ ਹੋਈ ਸਾਰੀ ਹੈ ਜੀ?
ਬੇਨਤੀ ਹੈ ਵੀ ਗੱਲ ਤਾਂ ਸੱਚਾਈ ਦੀ ਆ। ਮੈਂ ਮਿਹਰ ਸਿੰਘ ਹੋਣਾਂ ਨਾਲ ਵੀ ਨਹੀਂ ਕਿਤੇ ਕਿਸਾਨ ਯੂਨੀਅਨ ਜਾਂਦਾ ਤੇ ਨਾ ਮੈਂ ਬਖਤਾਰ ਸਿੰਘ ਹੋਣਾਂ ਦੂਜੀ ਪਾਰਟੀ ਨਾਲ ਜਾਂਦਾ। ਅੱਗੇ ਜਿਹੜੀ ਅਸਲੀਅਤ ਗੱਲ ਉਹਦੇ ਹੁਣ ਗੁਰਦੁਆਰੇ ਖਲੋਤੇ ਤੇ ਝੂਠ ਤੇ ਵੱਜਣਾ ਨਹੀਂ। ਵੀ ਇਹਨਾਂ ਦਾ ਤੂੰ ਤੂੰ ਮੈਂ ਮੈਂ ਤਕਰਾਰ ਹੋਇਆ ਮਿਹਰ ਸਿੰਘ ਹੋਣਾਂ ਦਾ ਉਹਨਾਂ ਦੇ ਅੰਦਰ, ਤੇ ਇਸ ਤਰ੍ਹਾਂ ਕਰਦੇ ਕਰਦੇ ਬਾਹਰ ਆ ਗਏ ਆ, ਮੰਨ ਲਓ ਲੱਥ ਗਲੱਥੀ ਹੋਏ ਆ ਤੇ ਸੱਟ ਕਿਸੇ ਦੇ ਨਹੀਂ ਲੱਗੀ ਪੂਰਾ ਜਿੰਨੀ ਵੀ। ਬਾਅਦ ਚ ਇਹ ਉਹ ਬੰਦੇ ਉਹਨਾਂ ਆਪ ਬਣਾ ਕੇ ਸੱਟਾਂ, ਸਾਰਾ ਕੁਝ ਤਾਂ ਉਹਨਾਂ ਨੇ ਆਪ ਕੀਤਾ ਵਾ। ਤੇ ਬਾਅਦ ਵਿੱਚ ਹੁਣ ਬਿਆਨਬਾਜ਼ੀ ਜ਼ਿਲ੍ਹੇ ਕਿਸਾਨ ਯੂਨੀਅਨ ਨੂੰ ਵਿਚਾਰਿਆਂ ਨੂੰ ਪਤਾ ਨਹੀਂ, ਬਾਹਰਲੇ ਪਿੰਡਾਂ ਦੇ ਆ, ਉਹਨਾਂ ਨੂੰ ਦੱਸਿਆ ਕੁਝ ਹੋਰ ਜਾ ਰਿਹਾ। ਤੇ ਗੱਲ ਤੇ ਆ ਵੀ ਉਹ ਵੀ ਜੇ ਸਿਆਣਪ ਵਰਤਣ ਤੇ ਉਹ ਵੀ ਇਹਨਾਂ ਨੂੰ ਪੁੱਛ ਕੇ ਤੇ ਇਕੱਠੇ ਕਰ ਲੈਣ ਤੇ ਜਿੱਥੇ ਮਰਜ਼ੀ ਇਕੱਠੇ ਕਰਕੇ ਤੇ ਦੋ ਤਰ੍ਹਾਂ ਦਾ ਸਹੁੰ ਧਜਾ ਲਿਆ ਜਾਵੇ ਵੀ ਦੱਸੋ ਵੀ ਸੱਟ ਲੱਗੀ ਆ ਕਿ ਨਹੀਂ ਲੱਗੀ। ਜੇ ਲੱਗੀ ਆ ਤੇ ਮਿਹਰ ਸਿੰਘ ਨੂੰ ਉਸ ਗੱਲ ਦਾ ਡੰਨ ਤੇ ਮਾਫੀ ਵੀ ਮੰਗੂਗਾ ਤੇ ਪਰਚੇ ਵੀ ਹੋਣੇ ਚਾਹੀਦੇ, ਤੇ ਜੇ ਨਹੀਂ ਹੋਏ ਤੇ ਫਿਰ ਉਹ ਮਾਫੀ ਉਹ ਮੰਗਣ ਕਿ ਅਸੀਂ ਗਲਤ ਸੱਟਾਂ ਲਾ ਕੇ ਨਜਾਇਜ਼। ਤੇ ਸਿਆਣੇ ਬਿਆਣੇ ਭਾਈ ਲੱਧੂ ਸਾਹਿਬ ਆ, ਜਿਨ੍ਹਾਂ ਤੋਂ ਝੂਠ ਮਰਾਉਣ ਡਏ, ਉਹਨਾਂ ਤੋਂ ਬਿਆਨਬਾਜ਼ੀ ਕਰਾਉਣ ਡਏ ਵੀ ਮਿਹਰ ਸਿੰਘ ਨੇ ਇਦਾਂ ਕੀਤਾ, 40-50 ਬੰਦੇ ਡੱਕੇ ਸੀ। ਇਹੋ ਜਿਹੀ ਕੋਈ ਨਹੀਂ, ਇਹ ਝੂਠੀ ਬਿਆਨਬਾਜ਼ੀ ਆ। ਇਹ ਗੁਰਦੁਆਰਾ ਸਾਹਿਬ ਹੀ ਖਲੋ ਕੇ ਗੱਲ ਕਰਦੇ ਵੀ ਸੱਟਾਂ ਉਹਨਾਂ ਕਿਸੇ ਬੰਦੇ ਨੂੰ ਨਹੀਂ ਲੱਗੀਆਂ, ਸੱਟਾਂ ਉਹਨਾਂ ਆਪ ਲਾਈਆਂ। ਇਹਦੇ ਆ ਕੇ ਇੱਥੇ ਆ ਕੇ ਸੱਚਾਈ ਦੱਸ ਦੇਣ ਤੇ ਜੋ ਵੀ ਇਹ ਡੰਨ ਵਾ, ਅਸੀਂ ਵੀ ਫਿਰ ਉਹਨਾਂ ਦੇ ਨਾਲ ਖਲੋਵਾਂਗੇ ਜੇ ਮਿਹਰ ਸਿੰਘ 'ਚ ਗਲਤੀ ਹੋਵੇ। ਦੂਜੀ ਗੱਲ, ਜੇ ਮਿਹਰ ਸਿੰਘ ਦੇ ਇਲਜ਼ਾਮ 1.5 ਲੱਖ ਦਾ ਲਾਇਆ ਜਾਂਦਾ ਵੀ 1.5 ਲੱਖ ਰੁਪਈਆ ਮੰਗਦਾ ਸੀ, ਤੇ ਜਦੋਂ ਮੰਗਦਾ ਸੀ ਉਦੋਂ ਰਿਕਾਰਡਿੰਗ ਕਿਉਂ ਨਹੀਂ ਮਿਹਰ ਸਿੰਘ ਦੀ ਕੀਤੀ? ਉਹ ਰਿਕਾਰਡਿੰਗ ਵਿਖਾ ਦੇਣ, ਮਿਹਰ ਸਿੰਘ ਪੈਸੇ ਮੰਗਦੇ ਦੀ ਫੇਰ ਗੱਲ ਹੋਈ। ਇਹ ਝੂਠ ਸਾਰਾ ਕੋਈ ਬਣਾਇਆ ਜਾਂਦਾ। ਤੇ ਅਸੀਂ ਤੇ ਇਹੋ ਗੱਲ ਕਰਦੇ ਹਾਂ ਵੀ ਦੋਵਾਂ ਧਿਰਾਂ ਨੂੰ, ਦੋਵੇਂ ਕਿਸਾਨ ਯੂਨੀਅਨਾਂ ਇਕੱਠੀਆਂ ਹੋਣ ਤੇ ਗੁਰਦੁਆਰਾ ਸਾਹਿਬ ਜਿੱਥੇ ਮਰਜ਼ੀ ਸੱਦ ਲੈਣ ਤੇ ਬਹਾ ਕੇ ਨਿਆਂ ਕਰਾਉਣ, ਤੇ ਜਿਹਦਾ ਹੱਕ ਬਣਦਾ ਉਹਦੇ ਹੱਕ 'ਚ ਗੱਲ ਕਰਨ ਦੇ, ਜਿਹਦੇ ਨਹੀਂ ਬਣਦਾ, ਇਹਨੇ ਝੂਠ ਮਾਰਿਆ ਉਹਨੂੰ ਝੂਠ ਦਾ ਪਤਾ ਲੱਗੇ ਵੀ ਝੂਠ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।